ਮੈਂ ਤਾਂ ਫੇਰ ਕਹਿਣਾਗਾ, ਧੰਨ ਜਸਵਿੰਦਰ ਕੌਰ ਬਾਠ, ਜਿਨ੍ਹਾਂ ਨੇ ਕਿ ਇੱਕ ਬੜਾ ਹੀ ਸੋਹਣਾ ਉਪਰਾਲਾ ਕੀਤਾ। ਮੈਂ ਇਹ ਸੋਹਣਾ ਕਹੂੰਗਾ, ਬੇਸ਼ੱਕ ਚਲੋ ਉਹਨਾਂ ਦੇ ਤਾਂ ਦੁੱਖ ਦੀ ਘੜੀ ਸੀ, ਦੁੱਖਾਂ ਦਾ ਕਹਿਰ ਟੁੱਟਿਆ ਸੀ ਉਸ ਦੇ ਪਰਿਵਾਰ ਦੇ ਉੱਪਰ, ਪਰ ਸੋਹਣਾ ਉਪਰਾਲਾ ਕਿਉਂ ਕਹਿ ਰਿਹਾ ਮੈਂ ਇੱਥੇ ਕਿ ਅੱਜ ਉਸ ਬੱਚੇ ਦੀ ਜ਼ਿੰਦਗੀ ਰੁਲ ਜਾਣੀ ਸੀ ਉਸ ਬੱਚੇ ਦਾ, ਕਿ ਉਸ ਬੱਚੇ ਦਾ ਗੁਨਾਹ ਕੀ ਸੀ ਜਸਪ੍ਰੀਤ ਸਿੰਘ ਦਾ? ਖਾਸ ਕਰਕੇ ਜਿਹੜਾ ਕਰਨਲ ਪਰਿਵਾਰ ਨੂੰ ਤਾਂ ਦੇਖੋ ਮਿਲ ਜਾਣੀ ਆ ਜਸਵਿੰਦਰ ਕੌਰ ਦੇ ਨਾਲ, ਤੇ ਉਸ ਆ ਜਿਹੜਾ ਐਨਕਾਊਂਟਰ ਕਰਕੇ ਆਏ ਸੀ, ਤੇ ਉਹ ਜੇਕਰ ਕਰਨਲ ਨੂੰ ਨਾ ਕੁੱਟਦੇ ਤਾਂ ਮੁੱਦਾ ਰਫਾ ਦਫਾ ਹੋ ਜਾਣਾ ਸੀ, ਉਹਨਾਂ ਨੂੰ ਡੀਐਸਪੀ ਨੇ ਤਰੱਕੀਆਂ ਮਿਲ ਜਾਣੀਆਂ ਸੀ, ਦਸ ਦਸ ਲੱਖ ਰੁਪਏ ਮਿਲ ਜਾਣਾ ਸੀ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਫਿਰ ਤੁਸੀਂ ਕਹਿੰਦੇ ਉਹਨਾਂ ਨੂੰ ਬੁੱਚੜ ਕਹਿੰਦੇ ਹੋ, ਜ਼ਾਲਮ ਕਹਿੰਦੇ ਹੋ, ਦੱਸੋ ਕੀ ਨਾ ਕਹੀਏ ਅਸੀਂ ਇਹਨਾਂ ਨੂੰ? ਅੱਜ ਸ਼ਰਮ ਕਰਨੀ ਚਾਹੀਦੀ ਇਹਨਾਂ ਨੂੰ। ਅਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਆ। ਆ ਜਿਹੜੇ ਕੋਈ ਟੰਡਣਾ ਜਾਂ ਫਲਾਨਾ ਗਾ ਜਾਂ ਧਮਕਾ ਗਾ, ਆਪਣੇ ਆਪ ਸ਼ਿਵ ਸੈਨਾ ਬਣਾਈ ਬੈਠੇ ਆ, ਇਹਨਾਂ ਨੂੰ ਘਰ ਦਾ ਕੋਈ ਪੁੱਛਦਾ ਨਹੀਂ। ਉਹੀ ਗੱਲ ਹੁੰਦੀ ਆ, ਜਿਹਨੂੰ ਕੋਈ ਘਰ ਦਾ ਕਹਿੰਦੇ ਕੱਢਿਆ ਵੱਢਿਆ ਹੋਵੇ, ਘਰ ਦਾ ਕੋਈ ਪੁੱਛੇ ਨਾ, ਉਹ ਜਾ ਕੇ ਵੱਡਾ ਪ੍ਰਧਾਨ ਬਣਦਾ। ਅੱਜ ਇਹ ਸ਼ਿਵ ਸੈਨਾ ਵਾਲੇ ਅੱਜ ਉਸ ਸੂਬੇ ਦੀ ਕਹਿੰਦੇ ਅਸੀਂ ਲਾਸ਼ ਅਸੀਂ ਲੈਵਾਂਗੇ, ਆਪਣੇ ਮੋਢਿਆਂ ਤੇ ਚੱਕਾਂਗੇ, ਕਹਿੰਦੇ ਸਾਡਾ ਹੀਰੋ ਸੀ। ਜਾਣੀ ਕਿ ਸਿੱਖਾਂ ਦੇ ਖਿਲਾਫ ਡਟ ਕੇ ਖੜੇ ਆ ਇਹ ਲੋਕ। ਤੁਸੀਂ ਕਹਿੰਦੇ ਹੋ ਕਿ ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ। ਸ਼ਰਮ ਕਰ ਲਓ ਅੱਜ ਲੋਕੋ, ਤੁਹਾਨੂੰ ਜਿਹੜੇ ਕਿ ਇਹ ਕਹਿੰਦੇ ਆ, ਇੱਥੋਂ ਪਤਾ ਲੱਗ ਗਿਆ ਕਿ ਹੁਣ ਤੁਹਾਨੂੰ ਸਿੱਖਾਂ ਦੇ ਉੱਪਰ ਤੁਹਾਨੂੰ ਇਹ ਕੰਮੇ ਚੁੱਭਦੇ, ਤੁਹਾਡੀ ਦਾੜੀਆਂ ਕੇਸ ਇਹਨਾਂ ਨੂੰ ਕੰਮੇ ਚੁੱਭਦੇ ਆ, ਇਹਨਾਂ ਨੂੰ ਦੁਸ਼ਮਣ ਚੰਗੇ ਲੱਗਦੇ ਆ। ਪਤਾ ਨਹੀਂ ਉਸ ਪਾਪੀ ਸੂਬੇ ਸਰਹੰਦ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਤੇ ਸੌ ਤੋਂ ਵੱਧ ਪਲੱਸ ਤਾਂ ਦੱਸੇ ਜਾ ਰਹੇ ਆ, ਅਜੇ ਗਿਣਤੀ ਮਿੰਤੀ ਨਹੀਂ ਕਹਿੰਦੇ ਉਹਦੀਆਂ। ਤੇ ਇਸ ਕਰਕੇ ਜਿਹੜਾ ਜਸਵਿੰਦਰ ਕੌਰ ਨੂੰ ਮੈਂ ਦੁਬਾਰੇ ਸਲੂਟ ਕਰਦਾ ਅਖੀਰ ਦੇ ਵਿੱਚ ਆ ਕਿ ਜੇਕਰ ਕਰਨਲ ਪਰਿਵਾਰ ਦੀ ਪਤਨੀ ਨਾ ਅੱਗੇ ਆਉਂਦੀ, ਨਾ ਇਹ ਮੁੱਦਾ ਚੁੱਕਦਾ, ਤੇ ਮੁੱਦਾ ਦੱਬਿਆ ਜਾਣਾ ਸੀ, ਮੁੱਦਾ ਵਿੱਚੇ ਰਹਿ ਜਾਣਾ ਸੀ, ਤਾਂ ਸੰਦੀਪ ਸਿੰਘ ਆ ਜਸਪ੍ਰੀਤ ਸਿੰਘ, ਮਾਫ ਕਰਨਾ, ਜਸਪ੍ਰੀਤ ਸਿੰਘ ਨੂੰ ਇਨਸਾਫ ਨਹੀਂ ਮਿਲਣਾ ਸੀ, ਜਿਹੜਾ ਕਿ ਮੰਡੌਰ ਦੇ ਵਿੱਚ ਆ ਇੱਕ ਫੇਕ ਐਨਕਾਊਂਟਰ ਦੇ ਵਿੱਚ, ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਤਿੰਨ ਗੋਲੀਆਂ ਜਮਾ ਕੋਲੋਂ ਨਜ਼ਦੀਕ ਖੜ ਕੇ ਫੁੱਟ ਦੇ ਵਿੱਚ ਜਿਹੜੀਆਂ ਮਾਰੀਆਂ ਗਈਆਂ, ਇਹ ਵਕੀਲ ਸਾਹਿਬ ਕਹਿੰਦੇ ਆ, ਤੇ ਸੱਤ ਗੋਲੀਆਂ ਮਾਰ ਕੇ ਜਾਣੀ ਕਿ ਬਾਹਲਾ ਵੱਡਾ ਗੈਂਗਸਟਰ ਮਾਰਤਾ ਹੁੰਦਾ, ਬਾਹਲਾ ਵੱਡਾ ਕੋਈ ਅੱਤਵਾਦੀ ਮਾਰਤਾ ਹੁੰਦਾ। ਤੇ ਇਹ ਭੁਗਤਣੀਆਂ ਪੈਣਗੀਆਂ, ਕੀੜੇ ਪੈਣਗੇ ਤੁਹਾਡੇ, ਤੁਸੀਂ ਵੇਖ ਲਿਓ। ਇੱਥੇ ਤੁਸੀਂ ਹੋ, ਇੱਥੇ ਆਪਾਂ ਆ। ਵੀਡੀਓ ਤੁਸੀਂ ਸਾਂਭ ਕੇ ਦੇ ਰੱਖ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ, ਕਮੈਂਟ ਜ਼ਰੂਰ ਕਰ ਦਿਓ ਜੇ, ਤੇ ਭਰਾਵੋ ਸ਼ੇਅਰ ਨਹੀਂ ਕਰਨੀ, ਇੰਨਾ ਕੁ ਕੰਮ ਕਰ ਲਿਆ ਕਰੋ, ਕਿਉਂਕਿ ਜਜ਼ਬਾ ਇਹ ਇੱਕ ਦਰਦ ਹੈ ਇਹ ਪੰਜਾਬ ਦਾ। ਸਾਡਾ ਜੀ ਨਹੀਂ ਕਰਦਾ ਇਹ ਚੀਜ਼ਾਂ ਗੱਲਾਂ ਕਰਨ ਨੂੰ, ਪਰ ਦਰਦ ਆ ਜਦੋਂ ਅੰਦਰੋਂ ਹੂਕ ਉੱਠਦੀ ਆ ਕਿ ਸਾਡੇ ਬੱਚਿਆਂ ਦੇ ਨਾਲ ਸਾਡੇ ਹੀ ਪੰਜਾਬ, ਸਾਡੇ ਹੀ ਮੁੰਡੇ ਜਿਹੜੇ ਅਸੀਂ ਸਿੱਖਾਂ ਦੇ ਮੁੰਡੇ ਕਹਿੰਦੇ ਆ, ਸਾਡੇ ਘਰਾਂ ਦੇ ਵਿੱਚੋਂ ਭਰਤੀ ਹੋ ਕੇ ਤੇ ਦੂਸਰਿਆਂ ਦੇ ਬੱਚਿਆਂ ਨੂੰ ਜਿਹੜਾ ਕਿ ਕੋਹ ਕੋਹ ਕੇ ਮਾਰੇ ਆ। ਇਸ ਤੋਂ ਵੱਧ ਜ਼ੁਲਮ, ਇਸ ਤੋਂ ਵੱਧ ਜਿਹੜਾ ਹਥਿਆਰ ਕੀ ਹੋਊਗਾ, ਵਹਿਸ਼ੀਆ ਨਕਾਰਾ ਕੀ ਹੋਊਗਾ, ਮੈਨੂੰ ਇਹ ਦੱਸ ਦਿਓ, ਜਵਾਬ ਦੇ ਦਿਓ ਕੋਈ, ਜੇ ਕੋਈ ਪੁਲਿਸ ਵਾਲਾ ਸੁਣਦਾ। ਕਿ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਇੱਥੇ ਕਹਿ ਸਕਦਾ, ਕਿਉਂਕਿ ਉਹ ਉੱਥੇ ਗੱਲ ਆਉਂਦੀ ਆ, ਬੜੇ ਅਫਸਰ ਇੱਥੇ ਵਧੀਆ ਨੇ, ਬੜਿਆਂ ਦੇ ਜਿਹੜਾ ਸ਼ਲਾਘਾ ਕਰਨੀ ਬਣਦੀ ਆ, ਬੜੇ ਨੌਜਵਾਨ ਵੀ ਸ਼ਲਾਘਾ ਕਰਨੀ ਬਣਦੀ ਆ, ਪਰ ਕਾਲੀਆਂ ਭੇਡਾਂ ਦੀ ਗਿਣਤੀ ਵੱਧ ਹੋ ਚੁੱਕੀ ਆ। ਉਹ ਕਾਲੀਆਂ ਭੇਡਾਂ ਦੀ ਗਿਣਤੀ ਵੱਧ ਹੋਣ ਕਰਕੇ ਦੂਜਿਆਂ ਤੇ ਵੀ ਜਿਹੜਾ ਦਾਗ ਲੱਗਦਾ ਆ ਰਿਹਾ। ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਵੀਡੀਓ ਆ, ਸਕਿੱਪ ਨਹੀਂ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੁਹਾਡਾ ਫਰਜ਼ ਬਣਦਾ। ਜੇਕਰ ਤੁਸੀਂ ਨਹੀਂ ਕਰਦੇ ਤਾਂ ਵੀ ਤੁਹਾਡਾ ਧੰਨਵਾਦ ਆ, ਜੇ ਕਰਦੇ ਹੋ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ ਆ। ਹੁਣ ਜਿਹੜਾ ਕਿ ਕੇਸ ਹੋਇਆ ਪਟਿਆਲੇ ਦੇ ਵਿੱਚ, ਸੂਬਾ ਸਰਹੰਦ ਮਰਿਆ, ਉਹਨੂੰ ਲੈ ਕੇ ਇੱਕ ਸੀਨੀਅਰ ਪੱਤਰਕਾਰ ਸੰਦੀਪ ਸਿੰਘ ਦੇ ਨਾਲ ਜਸਵਿੰਦਰ ਸਿੰਘ ਕਰਨਲ ਬਾਠ, ਤੁਸੀਂ ਸੁਣਿਆ ਸਾਰਾ ਜਾਣਦੇ ਹੋ, ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ ਗੱਲਬਾਤ ਕੀਤੀ ਆ। ਉਸ ਦੇ ਅੰਸ਼ ਤੁਹਾਨੂੰ ਮੈਂ ਸੁਣਾਉਣਾ ਕਿ ਉਸ ਜਸਵਿੰਦਰ ਕੌਰ ਨੇ ਕੀ ਬੋਲਿਆ। ਜਸਵਿੰਦਰ ਕੌਰ ਕਹਿੰਦੀ ਆ ਕਿ ਸੰਦੀਪ ਸੰਨੀ ਨੂੰ ਸੁਪਨਾ ਨਹੀਂ ਆਇਆ, ਇਹ ਬੁੱਚੜਾਂ ਦੇ ਮੂੰਹ ਖੂਨ ਲੱਗਿਆਗਾ, ਇਹਨਾਂ ਨੇ ਉਹਦੇ ਉੱਤੇ ਪਹਿਲਾਂ ਅਟੈਕ ਕੀਤਾ ਹੋਣਾ, ਇਹਨਾਂ ਨੂੰ ਵਰਦੀ ਦਾ ਬੜਾ ਗਰੂਰ ਰਹਿੰਦਾ ਹੈਗਾ। ਇਸ ਕਰਕੇ ਸੰਦੀਪ ਸੰਨੀ ਨੇ ਕਿ ਤਿੰਨ ਜਾਣੇ ਇੱਕ ਜਾਣੇ ਨੂੰ ਕੁੱਟ, ਇੱਕ ਜਣਾ ਤਿੰਨ ਜਣਿਆਂ ਨੂੰ ਕੁੱਟ ਸਕਦਾ ਗਾ, ਇਹ ਵੱਡਾ ਸਵਾਲ ਆ। ਜਸਵਿੰਦਰ ਕੌਰ ਕਰਨਲ ਦੀ ਪਤਨੀ, ਉਹ ਜਿਹੜਾ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਘਟਨਾ ਵਾਪਰੀ ਸੀ ਪਟਿਆਲੇ ਦੇ ਵਿੱਚ, ਤੁਹਾਡੇ ਯਾਦ ਹੋਊਗਾ, ਬਾਰਾਂ ਤੇਰਾਂ ਮਾਰਚ ਦੀ ਹੈ ਸ਼ਾਇਦ, ਛੇ ਮਹੀਨੇ ਹੋ ਗਏ ਕਰੀਬ ਆ। ਤੇ ਇੱਥੋਂ ਤੱਕ ਤੁਹਾਨੂੰ ਮੈਂ ਅੱਗੇ ਗੱਲ ਸੁਣਾਊਗਾ, ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਕਿ ਕਿਵੇਂ ਜਸਪ੍ਰੀਤ ਸਿੰਘ ਦਾ ਫੇਕ ਐਨਕਾਊਂਟਰ ਕੀਤਾ ਤੇ ਪੁਲਿਸ ਤਾਂ ਉਹਨੂੰ ਬਚਾਉਂਦੀ ਬਚਾਉਂਦੀ ਸੀ, ਪੰਜਾਬ ਦਾ ਮੁੱਖ ਮੰਤਰੀ ਵੀ ਬਚਾਉਣ ਤੇ ਲੱਗਿਆ ਹੋਇਆਗਾ। ਬੜੀ ਧਿਆਨ ਦੇ ਨਾਲ ਗੱਲ ਸੁਣਨ ਵਾਲੀ ਆ। ਪਹਿਲਾਂ ਮੈਂ ਸ਼ੁਰੂ ਗੱਲਬਾਤ ਕਰਦਾ, ਪਹਿਲਾਂ ਤੁਹਾਡਾ ਮੈਂ ਧੰਨਵਾਦ ਕਰਦਾ, ਸ਼ੁਕਰ ਕਰ ਦਿੰਦਾ ਜਿਹੜੇ ਤੁਸੀਂ ਵੀਡੀਓ ਦੇ ਨਾਲ ਜੁੜਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਹਿਮ ਖਬਰ ਆ ਤੇ ਅਹਿਮ ਜਾਣਕਾਰੀ ਆ। ਖਬਰ ਜੁੜੀ ਆ ਜਿਹੜੀ ਕਿ ਪਟਿਆਲੇ ਦੀ ਘਟਨਾ ਤੁਹਾਡੇ ਸਭ ਦੇ ਯਾਦ ਆ ਕਿ ਸੂਬਾ ਸਰਹੰਦ ਬੁੱਚੜਾ, ਜਿਸ ਨੂੰ ਕਿ CBI ਕੋਰਟ ਵੱਲੋਂ ਜਿਹੜਾ ਉਮਰ ਭਰ ਦੀ ਜਿਹੜੀ ਸਜ਼ਾ ਸੁਣਾਈ ਗਈ ਸੀ, ਉਹਨੂੰ ਸੰਦੀਪ ਸੰਨੀ, ਜੋ ਕਿ ਸੁਧੀਰ ਸੂਰੀ ਪਟਿਆਲੇ ਅੰਮ੍ਰਿਤਸਰ ਦੇ ਵਿੱਚ ਆ, ਜੋ ਕਿ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦਾ ਸੀ, ਮੰਦੇ ਸ਼ਬਦ ਬੋਲਦਾ ਸੀ, ਤਾਂ ਸੰਦੀਪ ਸੰਨੀ ਤੋਂ ਰਿਹਾ ਨਾ ਗਿਆ ਤਾਂ ਉਹਨੇ ਉਸ ਦਾ ਵੀ ਜਿਹੜਾ ਸੋਧਾ ਲਾਇਆ।
ਪਟਿਆਲੇ ਵਿੱਚ ਬੰਦ ਕੀਤਾ ਜਾਂਦਾ ਸੰਦੀਪ ਸੰਧੀ ਨੂੰ, ਉੱਤੇ ਜਿਹੜਾ ਤਿੰਨ ਸੌ ਦੋ ਦਾ ਪਰਚਾ ਪਾਇਆ ਜਾਂਦਾ, ਮੁਕੱਦਮਾ ਚੱਲ ਰਿਹਾ ਹੈਗਾ, ਪੌਣੇ ਤਿੰਨ ਸਾਲ ਹੋ ਗਏ ਕਰੀਬ ਆ। ਪਰ ਉੱਥੇ ਇੱਕ ਬੁੱਚੜਾਂ ਦੀ ਢਾਣੀ ਆਉਂਦੀ ਆ, ਤਿੰਨ ਬੁੱਚੜ ਆ, ਗੁਰਬਚਨਾ ਬੁੱਚੜ, ਸੂਬਾ ਸਰਹੰਦ ਬੁੱਚੜ, ਇੱਕ ਹੋਰ ਹੈ ਇੰਦਰਜੀਤ ਸਿੰਘ। ਮੈਂ ਸਿੰਘ ਤਾਂ ਨਹੀਂ ਖੈਰ ਇਹਨਾਂ ਦੇ ਨਾਲ ਲੱਗਣਾ ਚਾਹੀਦਾ, ਪਾਪੀਆਂ ਦੇ ਨਾਲ ਆ। ਇਹਨਾਂ ਨੇ ਕਿਹਾ ਕਿ ਜ਼ੁਲਮ ਬੜੇ ਕਮਾਏ ਆ। CBI ਦੀ ਕੋਰਟ ਵੱਲੋਂ ਇਹਨਾਂ ਨੂੰ ਸਜ਼ਾ ਸੁਣਾਈ ਗਈ। ਇਹਨਾਂ ਨੇ ਬੱਚੇ ਮਾਰੇ ਆ ਚੁਣ ਚੁਣ ਕੇ ਨੱਬੇ ਬਾਨਵੇਂ ਦਹਾਕੇ ਦੇ ਵਿੱਚ, ਤੀਹ ਸਾਲ ਹੋ ਗਏ। ਤੇ ਜਦੋਂ ਸਜ਼ਾ ਹੁੰਦੀ ਆ ਤੇ ਫਿਰ ਉੱਥੇ ਜਾ ਕੇ ਵੀ ਇਹਨਾਂ ਨੂੰ ਐ ਲੱਗਦਾ ਕਿ ਅਸੀਂ ਤਾਂ ਅੰਦਰ ਬੈਠੇ। ਜਸਵਿੰਦਰ ਬਰਾੜ, ਆਪਣਾ ਮਾਫ ਕਰਨਾ, ਜਸਵਿੰਦਰ ਕੌਰ ਨੇ, ਜਿਹੜੀ ਕਿ ਕਰਨਲ ਬਾਠ ਦੀ ਪਤਨੀ ਆ, ਉਹਨੇ ਕਿਹਾ ਕਿ ਅੰਦਰ ਤਾਂ ਇਹਨਾਂ ਨੂੰ ਇੱਥੋਂ ਤੱਕ ਕਿ ਮੁਰਗੇ ਮੀਟ ਤੱਕ ਮਿਲ ਜਾਂਦਾ ਗਾ, ਸ਼ਰਾਬਾਂ ਤੱਕ ਮਿਲ ਜਾਂਦੀਆਂ ਨੇ। ਪਰ ਉਹਨਾਂ ਨੇ ਇੱਕ ਅਦਾਲਤ ਦੇ ਉੱਪਰ ਇਹ ਵੀ ਕਿਹਾ, ਅਦਾਲਤ ਨੂੰ ਬੇਨਤੀ ਵੀ ਕੀਤੀ ਆ ਕਿ ਜਿਹੜੇ ਫੈਸਲੇ ਤੀਹ ਤੀਹ ਸਾਲ ਲੱਗ ਜਾਂਦੇ ਆ, ਪਤਾ ਨਹੀਂ ਅਗਲਾ ਆਪਣਾ ਘਰ ਵੇਚਦਾ, ਆਪਣੀਆਂ ਜ਼ਮੀਨਾਂ ਵੇਚਦਾ, ਆਪਣੀਆਂ ਜਾਇਦਾਦਾਂ ਵੇਚ ਕੇ ਜਿਹੜਾ ਉਹ ਰੁਪਈਏ ਖਰਚਦਾ, ਵਕੀਲਾਂ ਨੂੰ ਦਿੰਦਾ, ਫਿਰ ਉਹਨਾਂ ਦੇ ਤੀਹ ਸਾਲ ਦੇ ਦਹਾਕੇ ਦੇ ਪਿੱਛੇ ਉਹ ਬੁੱਢੇ ਬਜ਼ੁਰਗ ਹੋ ਜਾਂਦੇ ਆ। ਕਈ ਤਾਂ ਜਿਹੜੇ ਕੇਸ ਲੜਦੇ ਲੜਦੇ ਜਿਹੜਾ ਇਸ ਜੱਗ ਤੋਂ ਚਲੇ ਜਾਂਦੇ ਆ। ਤੇ ਉਹ ਜਿਹੜਾ ਕਿ ਜਸਵਿੰਦਰ ਕੌਰ ਨੇ, ਜਿਹੜਾ ਬਾਠ ਨੇ ਇਹ ਗੱਲ ਕਹੀ ਆ ਕਿ ਜਿਹੜਾ ਇਹ ਜਿਹੜਾ ਟ੍ਰਾਇਲ ਹੁੰਦਾ ਹੈਗਾ ਕੇਸ ਦਾ, CBI ਕੋਰਟ ਹੋਵੇ ਚਾਹੇ ਦੂਜੀਆਂ ਅਦਾਲਤਾਂ ਹੋਣ, ਉਹਨਾਂ ਨੂੰ ਜਲਦੀ ਨਿਪਟਾਰਾ ਕਰ ਦੇਣਾ ਚਾਹੀਦਾ, ਸ਼ਾਇਦ ਪੰਜ ਚਾਰ ਸਾਲ ਦੇ ਵਿੱਚ, ਕਿਉਂਕਿ ਇਹਨਾਂ ਬੁੱਚੜਾਂ ਨੇ ਅੱਤ ਬੜੀ ਚੁੱਕੀ ਹੋਈ ਆ, ਬੜੇ ਜ਼ਾਲਮ ਜ਼ਾਲਮ ਬੁੱਚੜ ਹੋਏ ਆ। ਅੱਗੇ ਜਸਵਿੰਦਰ ਕੌਰ ਬਾਠ ਨੇ ਇਹ ਗੱਲ ਕਹੀ ਆ, ਵੱਡੀ ਸਟੇਟਮੈਂਟ ਆਈ ਆ ਜਸਵਿੰਦਰ ਕੌਰ ਦੀ। ਤੇ ਮੈਂ ਤੁਹਾਨੂੰ ਕੱਲ ਵੀ ਇੱਕ ਜ਼ਿਕਰ ਕਰਕੇ ਹਟਿਆ ਸੀ, ਇੱਕ ਡੀਐਸਪੀ ਦਾ ਸਤਨਾਮ ਸਿੰਘ ਆ ਕਿ ਉਹਦਾ ਮੁੰਡਾ ਮਰ ਗਿਆ। ਅਸੀਂ ਕਿਸੇ ਦੇ ਮਰਨ ਤੇ ਖੁਸ਼ ਨਹੀਂ। ਅਸੀਂ ਨਹੀਂ ਕਹਿੰਦੇ ਕਿ ਭਾਈ ਕਿਸੇ ਦੀ ਜਿਹੜੀ ਮੌਤ ਆ ਉਹਦੇ ਬੱਚਿਆਂ ਨੂੰ ਆਵੇ ਜਾਂ ਉਹਦੇ ਪਰਿਵਾਰ ਨੂੰ ਆਵੇ। ਉਹ ਡੀਐਸਪੀ ਸਤਨਾਮ ਸਿੰਘ ਕਹਿੰਦਾ ਕਿ ਤੁਹਾਡਾ ਜਿਹੜਾ ਕਾਰਡ ਮਿਲ ਚੁੱਕਿਆ ਹੈਗਾ ਤੁਹਾਨੂੰ, ਤੁਸੀਂ ਅਖੇ ਉਹ ਹਾਈਪਰ ਦੇ ਵਿੱਚ ਸੀ, ਐਨਕਾਊਂਟਰ ਕਰਕੇ ਆਏ ਸੀ, ਇਸ ਕਰਕੇ ਉਹਨਾਂ ਨੇ ਪਸਵਿੰਦਰ ਸਿੰਘ ਕਰਨਲ ਨੂੰ ਕੁੱਟ ਦਿੱਤਾ, ਤੁਹਾਡੇ ਬੇਟੇ ਨੂੰ ਕੁੱਟ ਦਿੱਤਾ ਤੇ ਤੁਹਾਡਾ ਬੇਟਾ ਜਿੰਦਾ ਤਾਂ ਹੈਗਾ ਅਜੇ। ਇਹ ਗੱਲ ਔਨ ਰਿਕਾਰਡ ਕਹੀ ਆ ਜਸਵਿੰਦਰ ਕੌਰ ਨੇ। ਹੁਣ ਪਤਾ ਲੱਗਿਆ ਕਿ ਉਸ ਡੀਐਸਪੀ ਦਾ ਬਾਈ ਸਾਲ ਦਾ ਮੁੰਡਾ ਜਿਹੜਾ ਚੜ੍ਹਾਈ ਕਰ ਗਿਆ, ਇਸ ਦੁਨੀਆ ਤੋਂ ਜਿਹੜਾ ਨਹੀਂ ਰਿਹਾ। ਦੁੱਖ ਦੀ ਗੱਲ ਆ। ਪਰ ਅੱਗੇ ਜਾ ਕੇ ਤੁਹਾਨੂੰ ਹੋਰ ਦੱਸਦੇ ਆ, ਜੋ ਕਿ ਤੁਹਾਨੂੰ ਪਤਾ ਹੁਆ ਕਿ ਜਸਪ੍ਰੀਤ ਸਿੰਘ ਮੰਡੌਰ ਸੀਆਂ ਦੌਦ ਵਾਲਾ ਮੰਡੌਰ ਦੇ ਵਿੱਚ ਜਿਹੜਾ ਕੇਸ ਜਿਹੜਾ ਉਹਦਾ ਐਨਕਾਊਂਟਰ ਕੀਤਾ ਗਿਆ, ਫੇਕ ਐਨਕਾਊਂਟਰ ਆ, ਜਿਹਦੀਆਂ ਕਿ ਵੀਡੀਓ ਇਸ ਪਰਿਵਾਰ ਕੋਲੇ ਵੀ ਆ, ਕਰਨਲ ਬਾਠ ਪਰਿਵਾਰ ਕੋਲੇ ਵੀ ਆ ਤੇ ਉਸ ਪਰਿਵਾਰ ਕੋਲੇ ਵੀ ਆ ਜਿਹਦਾ ਬੱਚਾ ਸੀ, ਜਿਹੜਾ ਬੱਚਾ ਐਨ ਆਰ ਆਈ ਬੱਚਾ ਆਉਂਦਾ ਬਾਹਰੋਂ, ਜਿਹੜਾ ਚੁੱਕ ਕੇ ਮਾਰਿਆ। ਬਾਅਦ ਦੇ ਸਮਾਧ ਦੇ ਕੋਲ ਜਾ ਕੇ ਉਹਨੂੰ ਘੰਟਾ ਬਾਅਦ ਪੁੱਛਗਿੱਛ ਕਰਕੇ ਜਿਹੜਾ ਸੱਤ ਗੋਲੀਆਂ ਉਹਦੀਆਂ ਮਾਰੀਆਂ। ਹੁਣ ਤੁਹਾਨੂੰ ਵੱਡੀ ਗੱਲ ਦੱਸਦੇ ਆ, ਕਹਿੰਦੇ ਕਿ ਨਾਨਕ ਸਿੰਘ ਨੂੰ ਜਦੋਂ ਇਹ ਗੱਲਬਾਤ ਕੀਤੀ, ਨਾਨਕ ਸਿੰਘ ਐਸਐਸਪੀ ਹੁੰਦਾ ਸੀ ਉਦੋਂ ਉੱਥੇ ਪਟਿਆਲੇ, ਇਹ ਜਸਵਿੰਦਰ ਕੌਰ ਨੇ ਕਿਹਾ ਕਿ ਜਦੋਂ ਮੈਂ ਨਾਨਕ ਸਿੰਘ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਤੁਹਾਨੂੰ ਕੰਪਰੋਮਾਈਜ਼ ਕਰਨਾ ਪਊਗਾ ਇਹਨਾਂ ਚਾਰੇ ਅਫਸਰਾਂ ਦੇ ਨਾਲ, ਕਿ ਮੈਂ ਇਹਨਾਂ ਦਾ ਕੁਛ ਨਹੀਂ ਕਰ ਸਕਦਾ। ਹੁਣ ਇੱਥੋਂ ਪਤਾ ਲੱਗਿਆ ਕਿ ਮਨਦੀਪ ਸਿੰਘ ਆਈਜੀ ਆਈਜੀ ਅਫਸਰ ਰਿਹਾ, ਜਿਹੜਾ ਕਿਸਾਨਾਂ ਨੂੰ ਵੀ ਕਹਿੰਦਾ ਸੀ ਕਿ ਮੈਂ ਅਜੇ ਰਿਟਾਇਰ ਨਹੀਂ ਹੋਇਆ, ਕਿ ਤੁਸੀਂ ਦੁਬਾਰੇ ਧਰਨਾ ਦੇ ਕੇ ਲਾ ਲਾ ਕੇ ਦਿਖਾਓ ਇੱਥੇ। ਤੁਹਾਡੇ ਸਾਰਿਆਂ ਦੇ ਯਾਦ ਹੋਊਗਾ ਮਨਦੀਪ ਸਿੰਘ ਸਿੱਧੂ, ਜਿਹੜਾ ਕਿ ਉਸ ਪਰਿਵਾਰ ਦੇ ਘਰ ਜਿਹੜਾ ਬੱਚਾ ਵੀ ਫੜਾਉਣ ਜਾਂਦਾਗਾ। ਤੇ ਇੱਥੋਂ ਤੱਕ ਕਿਹਾ ਜਸਵਿੰਦਰ ਕੌਰ ਨੇ, ਜਸਵਿੰਦਰ ਬਾਠ ਨੇ ਇੱਥੋਂ ਤੱਕ ਕਿਹਾ ਕਿ ਮਨਦੀਪ ਸਿੱਧੂ ਤੇ ਐਸਐਸਪੀ ਨਾਨਕ ਸਿੰਘ ਦੀ ਰਿਕਾਰਡਿੰਗਾਂ ਉਹਨਾਂ ਚਾਰੇ ਅਫਸਰਾਂ ਦੇ ਕੋਲ ਹੋਣੀਆਂ ਸੀ, ਹੋਣਗੀਆਂ, ਕਿ ਤੁਸੀਂ ਆਰਡਰ ਦਿੱਤਾ ਤਾਂ ਜਾ ਕੇ ਅਸੀਂ ਮੁੰਡਾ ਮਾਰਿਆ ਉਹ। ਹੁਣ ਇੱਥੇ ਬੜਾ ਦਿਲ ਨੂੰ ਝੰਜੋੜਨ ਵਾਲੀ ਗੱਲ ਆ, ਬੜਾ ਇੱਥੇ ਕਲੀਅਰ ਹੋ ਗਿਆ ਕਿ ਪੁਲਿਸ ਨੇ ਫੜ ਕੇ ਬੇਦੋਸ਼ਾ ਨੌਜਵਾਨ ਫੋਕੀ ਸ਼ੋਹਰਤ ਦੇ ਖਾਤਰ, ਦਸ ਦਸ ਲੱਖ ਰੁਪਏ ਖਾਤਰ, ਆਪਣੇ ਮੋਢੇ ਤੇ ਲੱਗਣ ਵਾਲੀਆਂ ਫੀਤੀਆਂ ਖਾਤਰ ਉਹ ਨੌਜਵਾਨ ਸੋਹਣਾ ਸੁਨੱਖਾ ਮੁੰਡਾ, ਇਕਲੌਤਾ ਮੁੰਡਾ ਮਾਪਿਆਂ ਦਾ ਮਾਰ ਦਿੱਤਾ ਜ਼ਾਲਮਾਂ ਨੇ। ਦੂਸਰੀ ਗੱਲ ਇਸ ਤੋਂ ਵੀ ਵੱਡੀ ਅੱਗੇ ਦੱਸਦੇ ਆ, ਤੇ ਜਸਵਿੰਦਰ ਕੌਰ ਨੇ ਕਿਹਾ ਅੱਗੇ ਉਸ ਪੱਤਰਕਾਰ ਸੰਦੀਪ ਸਿੰਘ ਨੇ ਨਾਲ ਗੱਲਬਾਤ ਕਰਦੇ ਆ ਕਿ ਜੇਕਰ ਭਗਵੰਤ ਮਾਨ ਕੋਲ ਅਸੀਂ ਗਏ ਸੀ ਉਸ ਟਾਈਮ, ਜੇਕਰ ਸਾਡਾ ਹੱਲ ਹੋ ਜਾਂਦਾ ਤਾਂ ਐਡਾ ਮਾਮਲਾ ਭਖਣਾ ਨਹੀਂ ਸੀ, CBI ਦੇ ਕੋਲ ਇਹ ਕੇਸ ਜਾਣਾ ਨਹੀਂ ਸੀ। ਤੇ ਹੁਣ ਦੱਸਦੇ ਆ ਕਿ ਭਗਵੰਤ ਮਾਨ ਨੇ ਇਹ ਗੱਲ ਕਹੀ ਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਤੁਸੀਂ ਆਪਣਾ ਜਿਹੜਾ CBI ਦਾ ਕੇਸ ਦਿੱਤਾ ਉਹ ਵਾਪਸ ਲੈ ਲਓ, ਅਸੀਂ ਉਹਨਾਂ ਨੂੰ ਡਿਸਮਿਸ ਕਰ ਦਿੰਨੇ ਆ। ਹੁਣ ਇੱਥੋਂ ਪਤਾ ਸਿੱਧ ਹੋ ਗਿਆ ਕਿ ਭਾਈ ਉਹਨਾਂ ਨੇ ਮੁੰਡਾ ਨਜਾਇਜ਼ ਚੱਕ ਕੇ ਮਾਰ ਦਿੱਤਾ, ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਮੁੰਡਾ ਮਾਰ ਦਿੱਤਾ। ਉਹਦੇ ਵਿੱਚ ਹੁਣ ਡੀਆਈਜੀ, ਏਡੀਜੀਪੀ, ਡੀਜੀਪੀ, ਐਸਐਸਪੀ, ਡੀਐਸਪੀ ਪਤਾ ਨਹੀਂ ਕਿੰਨੇ ਕੁ ਫਸਣਗੇ। ਇਹ ਬੜੀ ਵੱਡੀ ਗੱਲ ਆ, ਇਹ ਔਨ ਰਿਕਾਰਡ ਗੱਲ ਕਹੀ ਆ ਜਸਵਿੰਦਰ ਬਾਠ ਨੇ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਇੱਕ ਵਾਰ ਉਦੋਂ ਬਾਅਦ ਗੱਲ ਹੋਈ ਆ ਕਿ ਕੇਸ ਵਾਪਸ ਲੈ ਲਓ, ਉਹਨਾਂ ਨੂੰ ਅਸੀਂ ਡਿਸਮਿਸ ਕਰ ਦਿੰਨੇ ਆ। ਇੱਥੋਂ ਸਿੱਧਾ ਜ਼ਾਹਰ ਹੁੰਦਾਗਾ, ਤੁਸੀਂ ਆਪ ਹੀ ਦੇਖ ਲਓ ਕਿ ਮੁੰਡਾ ਚੱਕ ਕੇ ਮਾਰਿਆ ਗਿਆ। ਮੁੰਡਾ ਇਹਦਾ ਪਹਿਲੇ ਹੀ ਜਿਹੜਾ ਉਸ ਦਿਨ ਤੋਂ ਪਤਾ ਲੱਗ ਗਿਆ ਸੀ ਕਿ ਇਹਨਾਂ ਬੁੱਚੜਾਂ ਦੇ ਜਿਹੜਾ ਖੂਨ ਮੂੰਹ ਨੂੰ ਲੱਗਿਆ ਹੋਇਆ, ਫੀਤੀਆਂ ਲਵਾਉਣ ਦਾ ਜਿਹੜਾ ਚਾਅ ਗਾ, ਪਤਾ ਨਹੀਂ ਕਿੱਥੇ ਭਰਨਗੇ। ਇੱਕ ਨੇ ਤਾਂ ਭਰ ਲਈ ਆ ਡੀਐਸਪੀ ਸਤਨਾਮ ਸਿੰਘ ਨੇ ਤਾਂ। ਹੁਣ ਇਹਨਾਂ ਦੇ ਨਾਲ ਵੀ ਇਹੀ ਕੁਛ ਆ, ਜੋ ਕੁਝ ਅੱਜ ਉਸ ਬੁੱਚੜ ਦੇ ਨਾਲ ਹੋ ਰਿਹਾ ਸੂਬਾ ਦੇ ਨਾਲ। ਸੂਬੇ ਸਰਹੰਦ ਦੀ ਜਿਹੜੀ ਲਾਸ਼ ਆ, ਉਹ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਰੁਲਦੀ ਫਿਰਦੀ ਆ। ਤੁਹਾਨੂੰ ਅੱਗੇ ਦੱਸਦੇ ਆ ਕਿ CBI ਦੀ ਰਿਪੋਰਟ ਕਿੱਥੇ ਤੱਕ ਪਹੁੰਚੀ ਆ। CBI ਵੱਲੋਂ ਜਿਹੜਾ ਇਹ ਕਰਨਲ ਪਸਵਿੰਦਰ ਸਿੰਘ ਬਾਠ ਦਾ ਜਿਹੜਾ ਉਹ ਤੋਂ ਵੀ ਪੁੱਛਗਿੱਛ ਸਾਰੇ ਕਰ ਲਈ ਆ ਤੇ ਜਿਹੜਾ ਜਸਵਿੰਦਰ ਕੌਰ ਤੋਂ ਵੀ ਕਰ ਲਈ ਆ, ਢਿੱਲੋਂ ਤੋਂ ਵੀ ਕਰ ਲਈ ਆ, ਗੁਰਤੇਜ ਸਿੰਘ ਢਿੱਲੋਂ ਤੋਂ। ਤੇ ਉਹ ਡਾਕਟਰ ਕਹਿੰਦੇ ਕਿ ਭੱਜ ਗਿਆ ਸੀ, ਜਿਹਨੇ ਡਾਕਟਰ ਨੇ ਜਿਹੜੇ ਕਿ ਇੱਕ ਜਿਹੜਾ ਕੇਸ ਬਣਾਇਆ ਸੀ, ਜਿਹੜਾ ਕਿ ਉਲਟਾ ਬਣਾਤਾ ਸੀ ਕਰਨਲ ਪ੍ਰਭਾ ਕਰਨਲ ਦੇ ਖਿਲਾਫ। ਤੇ ਜਿਹੜਾ ਬਾਅਦ ਦੇ ਵਿੱਚ ਫਿਰ ਉਹ ਸਾਰਾ ਜਦੋਂ ਦੂਜੇ ਡਾਕਟਰ ਨੇ ਕਰਿਆ ਤੇ ਉਸ ਡਾਕਟਰ ਦੀ ਸਟੇਟਮੈਂਟ ਲੈਤੀ ਗਈ ਆ। ਇਹ ਸਭ ਦੀਆਂ ਸਟੇਟਮੈਂਟਾਂ ਹੋ ਗਈਆਂ ਤੇ ਡਾਕਟਰ ਦੀ ਵੀ ਹੋ ਗਈ, ਜਸਵਿੰਦਰ ਕੌਰ ਬਾਠ ਦੀ ਵੀ ਹੋ ਗਈ ਤੇ ਉਹਨਾਂ ਦਾ ਜਿਹੜਾ ਪਤੀ ਆ ਕਰਨਲ ਆ, ਜਿਹੜਾ ਆਈਜੀ ਦੀ ਰੈਂਕ ਦਾ ਅਧਿਕਾਰੀ ਦੇ ਬਰਾਬਰ ਆ, ਤੇ ਉਹਨੂੰ ਜਿਹੜਾ ਕਿ ਐ ਕੁੱਟ ਦਿੱਤਾ ਜਾਨਵਰਾਂ ਵਾਂਗੂ। ਇਹਨਾਂ ਦੀ ਸਟੇਟਮੈਂਟ ਹੋ ਚੁੱਕੀ ਆ। ਲੱਗਦਾ ਕਿ CBI ਕੋਰਟ ਵੱਲੋਂ ਹੁਣ ਇਹਨਾਂ ਨੂੰ ਇਕੱਲੇ ਚਾਰ ਇੰਸਪੈਕਟਰ ਨਹੀਂ ਟੰਗੇ ਜਾਣਗੇ, ਹੁਣ ਪਤਾ ਨਹੀਂ ਕਿੰਨੇ ਕੁ ਟੰਗੇ ਜਾਣਗੇ। ਮਾਮਲਾ ਦੂਜਾ ਦਾ ਜਿਹੜਾ ਦੇਖੋ ਹਾਈ ਕੋਰਟ ਦੇ ਵਿੱਚ ਚੱਲ ਰਿਹਾ। ਹੁਣ ਪਤਾ ਲੱਗਿਆ ਕਿ ਸਤਾਈ ਜਨਵਰੀ, ਦੇਖੋ ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਜਨਵਰੀ, ਜਾਣੀ ਕਿ ਛੇ ਮਹੀਨਿਆਂ ਦੇ ਉੱਤੇ ਜਿਹੜਾ ਕੇਸ ਪਾ ਦਿੱਤਾ। ਇਸ ਕਰਕੇ ਜਿਹੜੇ ਕੇਸ ਲਮਕਦੇ, ਇਸ ਕਰਕੇ ਇਹਨਾਂ ਬੁੱਚੜਾਂ ਨੂੰ ਲੱਗਦਾ ਕਿ ਸਾਡਾ ਕੁਝ ਹੋਣਾ ਨਹੀਂ। ਕੇਸ ਲੰਬੇ ਚਲੇ ਜਾਂਦੇ ਆ, ਛੇ ਛੇ ਮਹੀਨੇ ਦੀਆਂ ਤਰੀਕਾਂ ਪੈ ਜਾਂਦੀਆਂ ਨੇ, ਸਾਲ ਸਾਲ ਦੀਆਂ ਤਰੀਕਾਂ ਪੈ ਜਾਂਦੀਆਂ ਨੇ। ਇਸ ਕਰਕੇ ਤੀਹ ਤੀਹ ਸਾਲ ਜਿਹੜੇ ਲੰਘ ਜਾਂਦੇ ਆ। ਹੁਣ ਇਸ ਮਾਮਲੇ ਦੇ ਵਿੱਚ ਤਾਂ ਸਿੱਧਾ ਜ਼ਾਹਰ ਹੋ ਗਿਆ ਕਿ ਮੁੰਡਾ ਚੱਕ ਕੇ ਮਾਰਿਆ। ਇਹ ਤਾਂ ਕਹਿੰਦੇ ਆ ਕਿ ਸਾਡੇ ਕੋਲ ਭਾਈ ਵੀਡੀਓ, ਉਹਦੇ ਹੱਥ ਖੜੇ ਦੇ ਕਰੇ ਦੀਆਂ ਵੀਡੀਓ ਹੈਗੀਆਂ, ਜਿਹੜਾ ਜਸਪ੍ਰੀਤ ਮੁੰਡੇ ਦੇ ਹੱਥ ਖੜੇ ਕਰ ਦਿੱਤੇ ਤੇ ਬੱਚਾ ਸਹੀ ਸਲਾਮਤ ਮਿਲ ਗਿਆ। ਤੇ ਬੁੱਚੜੋ, ਤੁਹਾਨੂੰ ਸ਼ਰਮ ਨਹੀਂ ਆਈ ਮਾੜੀ ਮੋਟੀ ਜ਼ਾਲਮੋ? ਇਹ ਤਾਂ ਮੈਂ ਧੰਨ ਕਹਿਣਾਗਾ ਆ ਜਸਵਿੰਦਰ ਕੌਰ ਬਾਠ ਨੂੰ ਮੈਂ ਸਲੂਟ ਕਰਦਾਂਗਾ। ਇਹੋ ਜਿਹੇ ਪਰਿਵਾਰ ਦੇ ਵਿੱਚ ਇਹੋ ਜਿਹੀਆਂ ਔਰਤਾਂ ਹੋਣ ਪੰਜਾਬ ਦੇ ਵਿੱਚ, ਜਿਹੜੀਆਂ ਕਿ ਆਪਣੇ ਹੱਕਾਂ ਦੀ ਲਈ ਲੜਾਈ ਲੜਦੀਆਂ ਤੇ ਦੂਸਰੇ ਦੇ ਹੱਕਾਂ ਦੀ ਲੜਾਈ ਲੜਦੀਆਂ ਤੇ ਨਾਲ ਜਿਹੜੀ ਕਿ ਸਹਾਇਤਾ ਵੀ ਕਰਦੀਆਂ। ਜੇਕਰ ਇਹ ਜਜ਼ਬਾ ਜਸਵਿੰਦਰ ਕੌਰ ਦੇ ਵਿੱਚ ਨਾ ਹੁੰਦਾ, ਨਾ ਉਹ ਆਪਣੇ ਪਤੀ ਨੂੰ ਇਨਸਾਫ ਦਵਾ ਸਕਦੀ ਸੀ, ਨਾ ਆਪਣੇ ਬੇਟੀ ਨੂੰ ਇਨਸਾਫ ਦਵਾ ਸਕਦੀ ਸੀ, ਤੇ ਜਸਪ੍ਰੀਤ ਸਿੰਘ ਦਾ ਇਨਸਾਫ ਮਿਲਣਾ ਕਿੱਥੇ ਸੀ? ਇਹ ਵੱਡੇ ਸਵਾਲ ਨੇ ਜਿਹੜਾ ਅੱਜ ਜਸਵਿੰਦਰ ਕੌਰ ਨੂੰ ਜੋ ਮਰਜ਼ੀ ਕਹਿਣਾ, ਮੈਂ ਕਹਿਣਾ ਕਿ ਇਹੋ ਜਿਹਾ ਧੰਨ ਆ ਉਹ ਔਰਤ, ਪਰਮਾਤਮਾ ਖੁਦ ਵਸਦਾ ਹੁੰਦਾ ਹੈਗਾ। ਕਹਿੰਦੇ ਕਿ ਇਹਨਾਂ ਵਿੱਚ ਜਦੋਂ ਇਹੋ ਜਿਹੇ ਵੱਡੇ ਵੱਡੇ ਕਾਰਨਾਮੇ ਹੁੰਦੇ ਆ, ਆਵਾਜ਼ ਉਠਾਉਣੀ ਸਰਕਾਰ ਦੇ ਖਿਲਾਫ, ਚਾਰ ਬੁੱਚੜ ਅਫਸਰਾਂ ਦੇ ਖਿਲਾਫ, ਡੀਐਸਪੀ ਦੇ ਖਿਲਾਫ, ਐਸਐਸਪੀ ਦੇ ਖਿਲਾਫ, ਪੰਜਾਬੀ ਦੇ ਵਿੱਚ ਕਹਿੰਦੇ ਹੁੰਦਾ ਖਾਲਾ ਜੀ ਦਾ ਵਾੜਾ ਨਹੀਂ ਆਵਾਜ਼ ਉਠਾਉਣੀ। ਇਹ ਜਿਗਰੇ ਦੇ ਨਾਲ ਆਵਾਜ਼ ਉਠਾਈ ਜਾ ਸਕਦੀ ਆ। ਗੱਲਾਂ ਹਰ ਇੱਕ ਕਰ ਸਕਦਾਗਾ ਮਾਈਕਾਂ ਦੇ ਵਿੱਚ ਬੈਠ ਕੇ, ਪਰ ਜਿਹੜਾ ਅਸਲੀ ਜਿਹੜੀ ਕਿ ਜ਼ੀਰੋ ਗਰਾਊਂਡ ਤੇ ਜਿਹੜਾ ਕਰਕੇ ਵਿਖਾਇਆ, ਜਾਣੀ ਕਿ ਤਿੰਨ ਮਹੀਨੇ ਲਗਾਤਾਰ ਘਰ ਨਹੀਂ ਬੈਠ ਕੇ ਦੇਖਿਆ ਸੀ ਜਸਵਿੰਦਰ ਕੌਰ ਨੇ, ਰੋਟੀ ਨਹੀਂ ਖਾ ਕੇ ਦੇਖੀ ਸੀ, ਆਪਣੇ ਕੱਪੜੇ ਨਹੀਂ ਬਦਲ ਕੇ ਦੇਖੇ ਸੀ, ਕਿ ਪੂਰਾ ਜ਼ੋਰ ਲਾਇਆ। ਹਾਈ ਕੋਰਟ ਤੇ ਇੱਕ ਕੇਸ ਗਿਆ ਪਹਿਲਾਂ, ਫਿਰ ਇਨਕੁਆਇਰੀ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਚੰਡੀਗੜ੍ਹ ਪੁਲਿਸ ਤੇ ਇੱਕ ਗਈ, ਫਿਰ CBI ਦੀ ਇਨਕੁਆਇਰੀ ਹੈ ਜਿਹੜੀ ਲਗਭਗ ਹੁਣ ਤੈਅ ਹੋ ਚੁੱਕੀ ਹੈ। ਥੋੜੇ ਟਾਈਮ ਦੇ ਵਿੱਚ ਹੀ ਕਿਹੜੇ ਕਿਹੜੇ ਬੁੱਚੜ ਅਫਸਰ ਟੰਗੇ ਜਾਣਗੇ, ਇਹ ਵੱਡਾ ਸਵਾਲ ਆ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿੱਥੇ ਕਰਨਲ ਪਰਿਵਾਰ ਨੂੰ ਇਨਸਾਫ ਮਿਲੂਗਾ, ਉੱਥੇ ਹੁਣ ਜਸਪ੍ਰੀਤ ਸਿੰਘ ਨੂੰ ਇਨਸਾਫ ਜ਼ਰੂਰ ਮਿਲੂਗਾ। ਵੱਡੀ ਗੱਲ ਇੱਥੇ ਇਹ ਨਿਕਲ ਆ ਰਹੀ ਹੈ ਕਿ ਭਗਵੰਤ ਮਾਨ ਨੂੰ ਪਤਾ ਲੱਗ ਚੁੱਕਿਆ ਕਿ ਸਾਡੇ ਅਫਸਰ SSP ਨਾਨਕ ਸਿੰਘ, ਮਨਦੀਪ ਸਿੰਘ ਤੱਕ ਫਸ ਸਕਦੇ ਆ। ਮੈਂ ਤਾਂ ਫੇਰ ਕਹਿਣਾਗਾ, ਧੰਨ ਜਸਵਿੰਦਰ ਕੌਰ ਬਾਠ, ਜਿਨ੍ਹਾਂ ਨੇ ਕਿ ਇੱਕ ਬੜਾ ਹੀ ਸੋਹਣਾ ਉਪਰਾਲਾ ਕੀਤਾ। ਮੈਂ ਇਹ ਸੋਹਣਾ ਕਹੂੰਗਾ, ਬੇਸ਼ੱਕ ਚਲੋ ਉਹਨਾਂ ਦੇ ਤਾਂ ਦੁੱਖ ਦੀ ਘੜੀ ਸੀ, ਦੁੱਖਾਂ ਦਾ ਕਹਿਰ ਟੁੱਟਿਆ ਸੀ ਉਸ ਪਰਿਵਾਰ ਦੇ ਉੱਪਰ, ਪਰ ਸੋਹਣਾ ਉਪਰਾਲਾ ਕਿਉਂ ਕਹਿ ਰਿਹਾ ਮੈਂ ਇੱਥੇ ਕਿ ਅੱਜ ਉਸ ਬੱਚੇ ਦੀ ਜ਼ਿੰਦਗੀ ਰੁਲ ਜਾਣੀ ਸੀ ਉਸ ਬੱਚੇ ਦਾ, ਕਿ ਉਸ ਬੱਚੇ ਦਾ ਗੁਨਾਹ ਕੀ ਸੀ ਜਸਪ੍ਰੀਤ ਸਿੰਘ ਦਾ। ਖਾਸ ਕਰਕੇ ਜਿਹੜਾ ਕਰਨਲ ਪਰਿਵਾਰ ਨੂੰ ਤਾਂ ਦੇਖੋ ਮਿਲ ਜਾਣੀ ਆ ਜਸਵਿੰਦਰ ਕੌਰ ਦੇ ਨਾਲ, ਤੇ ਉਸ ਆ ਜਿਹੜਾ ਐਨਕਾਊਂਟਰ ਕਰਕੇ ਆਏ ਸੀ, ਤੇ ਉਹ ਜੇਕਰ ਕਰਨਲ ਨੂੰ ਨਾ ਕੁੱਟਦੇ ਤਾਂ ਮੁੱਦਾ ਰਫਾ ਦਫਾ ਹੋ ਜਾਣਾ ਸੀ। ਉਹਨਾਂ ਨੂੰ ਡੀਐਸਪੀ ਨੇ ਤਰੱਕੀਆਂ ਮਿਲ ਜਾਣੀਆਂ ਸੀ, ਦਸ ਦਸ ਲੱਖ ਰੁਪਏ ਮਿਲ ਜਾਣਾ ਸੀ। ਆਹ ਕਰਤੂਤਾਂ ਨੇ ਇਹਨਾਂ ਦੀਆਂ। ਫਿਰ ਤੁਸੀਂ ਕਹਿੰਦੇ ਉਹਨਾਂ ਨੂੰ ਬੁੱਚੜ ਕਹਿੰਦੇ ਹੋ, ਜ਼ਾਲਮ ਕਹਿੰਦੇ ਹੋ, ਦੱਸੋ ਕੀ ਨਾ ਕਹੀਏ ਅਸੀਂ ਇਹਨਾਂ ਨੂੰ। ਅੱਜ ਸ਼ਰਮ ਕਰਨੀ ਚਾਹੀਦੀ ਇਹਨਾਂ ਨੂੰ। ਅਸੀਂ ਨੌ ਮਾਸ ਦਾ ਰਿਸ਼ਤਾ ਕਹਿੰਦੇ ਆ। ਆ ਜਿਹੜੇ ਕੋਈ ਟੰਡਣਾ ਜਾਂ ਫਲਾਨਾ ਗਾ ਜਾਂ ਧਮਕਾ ਗਾ, ਆਪਣੇ ਆਪ ਸ਼ਿਵ ਸੈਨਾ ਬਣਾਈ ਬੈਠੇ ਆ, ਇਹਨਾਂ ਨੂੰ ਘਰ ਦਾ ਕੋਈ ਪੁੱਛਦਾ ਨਹੀਂ। ਉਹੀ ਗੱਲ ਹੁੰਦੀ ਆ, ਜਿਹਨੂੰ ਕੋਈ ਘਰ ਦਾ ਕਹਿੰਦੇ ਕੱਢਿਆ ਵੱਢਿਆ ਹੋਵੇ, ਘਰ ਦਾ ਕੋਈ ਪੁੱਛੇ ਨਾ, ਉਹ ਜਾ ਕੇ ਵੱਡਾ ਪ੍ਰਧਾਨ ਬਣਦਾ। ਅੱਜ ਇਹ ਸ਼ਿਵ ਸੈਨਾ ਵਾਲੇ ਅੱਜ ਉਸ ਸੂਬੇ ਦੀ ਕਹਿੰਦੇ ਅਸੀਂ ਲਾਸ਼ ਅਸੀਂ ਲੈਵਾਂਗੇ, ਆਪਣੇ ਮੋਢਿਆਂ ਤੇ ਚੱਕਾਂਗੇ, ਕਹਿੰਦੇ ਸਾਡਾ ਹੀਰੋ ਸੀ। ਜਾਣੀ ਕਿ ਸਿੱਖਾਂ ਦੇ ਖਿਲਾਫ ਡਟ ਕੇ ਖੜੇ ਇਹ ਲੋਕ ਆ। ਤੁਸੀਂ ਕਹਿੰਦੇ ਹੋ ਕਿ ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ।
ਸ਼ਰਮ ਕਰ ਲਓ ਅੱਜ ਲੋਕੋ, ਤੁਹਾਨੂੰ ਜਿਹੜੇ ਕਿ ਇਹ ਕਹਿੰਦੇ ਆ, ਇੱਥੋਂ ਪਤਾ ਲੱਗ ਗਿਆ ਕਿ ਹੁਣ ਤੁਹਾਨੂੰ ਸਿੱਖਾਂ ਦੇ ਉੱਪਰ ਤੁਹਾਨੂੰ ਇਹ ਕਿਵੇਂ ਚੁੱਭਦੇ, ਤੁਹਾਡੀ ਦਾੜੀਆਂ ਕੇਸ ਇਹਨਾਂ ਨੂੰ ਕਿਵੇਂ ਚੁੱਭਦੇ ਆ, ਇਹਨਾਂ ਨੂੰ ਦੁਸ਼ਮਣ ਚੰਗੇ ਲੱਗਦੇ ਆ। ਪਤਾ ਨਹੀਂ ਉਸ ਪਾਪੀ ਸੂਬੇ ਸਰਹੰਦ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਤੇ ਸੌ ਤੋਂ ਵੱਧ ਪਲੱਸ ਤਾਂ ਦੱਸੇ ਜਾ ਰਹੇ ਆ, ਅਜੇ ਗਿਣਤੀ ਮਿੰਤੀ ਨਹੀਂ ਕਹਿੰਦੇ ਉਹਦੀਆਂ। ਤੇ ਇਸ ਕਰਕੇ ਜਿਹੜਾ ਜਸਵਿੰਦਰ ਕੌਰ ਨੂੰ ਮੈਂ ਦੁਬਾਰੇ ਸਲੂਟ ਕਰਦਾ ਅਖੀਰ ਦੇ ਵਿੱਚ ਆ ਕਿ ਜੇਕਰ ਕਰਨਲ ਪਰਿਵਾਰ ਦੀ ਪਤਨੀ ਨਾ ਅੱਗੇ ਆਉਂਦੀ, ਨਾ ਇਹ ਮੁੱਦਾ ਚੁੱਕਦਾ ਤੇ ਮੁੱਦਾ ਦੱਬਿਆ ਜਾਣਾ ਸੀ, ਮੁੱਦਾ ਵਿੱਚੇ ਰਹਿ ਜਾਣਾ ਸੀ। ਤਾਂ ਸੰਦੀਪ ਸਿੰਘ ਆ ਜਸਪ੍ਰੀਤ ਸਿੰਘ, ਮਾਫ ਕਰਨਾ, ਜਸਪ੍ਰੀਤ ਸਿੰਘ ਨੂੰ ਇਨਸਾਫ ਨਹੀਂ ਮਿਲਣਾ ਸੀ, ਜਿਹੜਾ ਕਿ ਮੰਡੌਰ ਦੇ ਵਿੱਚ ਆ ਇੱਕ ਫੇਕ ਐਨਕਾਊਂਟਰ ਦੇ ਵਿੱਚ, ਇੱਕ ਝੂਠੇ ਪੁਲਿਸ ਮੁਕਾਬਲੇ ਵਿੱਚ ਆ ਤਿੰਨ ਗੋਲੀਆਂ ਜਮਾ ਕੋਲੋਂ ਨਜ਼ਦੀਕ ਖੜ ਕੇ ਫੁੱਟ ਦੇ ਜਿਹੜੀਆਂ ਮਾਰੀਆਂ ਗਈਆਂ, ਵਕੀਲ ਸਾਹਿਬ ਕਹਿੰਦੇ ਆ। ਤੇ ਸੱਤ ਗੋਲੀਆਂ ਮਾਰ ਕੇ ਜਾਣੀ ਕਿ ਬਾਹਲਾ ਵੱਡਾ ਗੈਂਗਸਟਰ ਮਾਰਤਾ ਹੁੰਦਾ, ਬਾਹਲਾ ਵੱਡਾ ਕੋਈ ਅੱਤਵਾਦੀ ਮਾਰਤਾ ਹੁੰਦਾ। ਤੇ ਇਹ ਭੁਗਤਣੀਆਂ ਪੈਣਗੀਆਂ, ਕੀੜੇ ਪੈਣਗੇ ਤੁਹਾਡੇ, ਤੁਸੀਂ ਵੇਖ ਲਿਓ। ਇੱਥੇ ਤੁਸੀਂ ਹੋ, ਇੱਥੇ ਆਪਾਂ ਆ, ਵੀਡੀਓ ਤੁਸੀਂ ਸਾਂਭ ਕੇ ਦੇ ਰੱਖ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਤਾਂ, ਕਮੈਂਟ ਜ਼ਰੂਰ ਕਰ ਦਿਓ ਜੇ ਤੇ ਭਰਾਵੋ ਸ਼ੇਅਰ ਨਹੀਂ ਕਰਨੀ, ਇੰਨਾ ਕੁ ਕੰਮ ਕਰ ਲਿਆ ਕਰੋ, ਕਿਉਂਕਿ ਜਜ਼ਬਾ ਇਹ ਇੱਕ ਦਰਦ ਹੈ ਇਹ ਪੰਜਾਬ ਦਾ। ਸਾਡਾ ਜੀ ਨਹੀਂ ਕਰਦਾ ਇਹ ਚੀਜ਼ਾਂ ਗੱਲਾਂ ਕਰਨ ਨੂੰ, ਪਰ ਦਰਦ ਆ ਜਦੋਂ ਅੰਦਰੋਂ ਹੂਕ ਉੱਠਦੀ ਆ ਕਿ ਸਾਡੇ ਬੱਚਿਆਂ ਦੇ ਨਾਲ ਆ ਸਾਡੇ ਹੀ ਪੰਜਾਬ, ਸਾਡੇ ਹੀ ਮੁੰਡੇ ਜਿਹੜੇ ਅਸੀਂ ਸਿੱਖਾਂ ਦੇ ਮੁੰਡੇ ਕਹਿੰਦੇ ਆ, ਸਾਡੇ ਘਰਾਂ ਦੇ ਵਿੱਚੋਂ ਭਰਤੀ ਹੋ ਕੇ ਤੇ ਦੂਸਰਿਆਂ ਦੇ ਬੱਚਿਆਂ ਨੂੰ ਜਿਹੜਾ ਕਿ ਕੋਹ ਕੋਹ ਕੇ ਮਾਰੇ ਆ। ਇਸ ਤੋਂ ਵੱਧ ਜ਼ੁਲਮ, ਇਸ ਤੋਂ ਵੱਧ ਜਿਹੜਾ ਹਥਿਆਰ ਕੀ ਹੋਊਗਾ, ਵਹਿਸ਼ੀ ਨਕਾਰਾ ਕੀ ਹੋਊਗਾ, ਮੈਨੂੰ ਇਹ ਦੱਸ ਦਿਓ, ਜਵਾਬ ਦੇ ਦਿਓ ਕੋਈ, ਜੇ ਕੋਈ ਪੁਲਿਸ ਵਾਲਾ ਸੁਣਦਾ। ਕਿ ਮੈਂ ਸਾਰੇ ਪੁਲਿਸ ਵਾਲਿਆਂ ਨੂੰ ਨਹੀਂ ਇੱਥੇ ਕਹਿ ਸਕਦਾ, ਕਿਉਂਕਿ ਉੱਥੇ ਗੱਲ ਆਉਂਦੀ ਆ, ਬੜੇ ਅਫਸਰ ਇੱਥੇ ਵਧੀਆ ਨੇ, ਬੜਿਆਂ ਦੇ ਜਿਹੜਾ ਸ਼ਲਾਘਾ ਕਰਨੀ ਬਣਦੀ ਆ, ਬੜੇ ਨੌਜਵਾਨ ਵੀ ਸ਼ਲਾਘਾ ਕਰਨੀ ਬਣਦੀ ਆ, ਪਰ ਕਾਲੀਆਂ ਭੇਡਾਂ ਦੀ ਗਿਣਤੀ ਵੱਧ ਹੋ ਚੁੱਕੀ ਆ। ਉਹ ਕਾਲੀਆਂ ਭੇਡਾਂ ਦੀ ਗਿਣਤੀ ਵੱਧ ਹੋਣ ਕਰਕੇ ਦੂਜਿਆਂ ਤੇ ਵੀ ਜਿਹੜਾ ਦਾਗ ਲੱਗਦਾ ਆ ਰਿਹਾ। ਤੇ ਤਦ ਤੱਕ ਦਿਓ ਇਜਾਜ਼ਤ, ਅਗਲੀ ਵੀਡੀਓ ਜਲਦੀ ਲੈ ਕੇ ਆਉਣੇ ਆ ਤੁਹਾਡੇ ਹਾਜ਼ਰ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।